ਭਾਈਚਾਰੇ ਦੇ ਲੋਕਾਂ ਨੂੰ ਗੱਲ ਕਹਿ ਰਿਹਾ, ਪ੍ਰਭੂ ਯੀਸੂ ਮਸੀਹ ਨੇ ਗੁਆਂਢੀਆਂ ਨੂੰ ਪਿਆਰ ਕਰਨ ਦੇ ਲਈ ਕਿਹਾ ਆ। ਜੇ ਜਤਿੰਦਰ ਗੌਰਵ ਵੀ ਕਿਤੇ ਚਲੇ ਗਿਆ, ਗੁੱਸਾ ਨਾ ਕਰੋ, ਅਸੀਂ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ। ਕਿਸੇ ਨੂੰ ਦੋਸ਼ੀ ਨਾ ਠਹਿਰਾਓ। ਇਹ ਸਾਰੇ ਜਿੰਨੀਆਂ ਗੱਲਾਂ ਪੋਸਟਾਂ ਪੈਂਦੀਆਂ ਨੇ, ਇਹ ਏਜੰਸੀਆਂ ਦੀਆਂ ਪੋਸਟਾਂ ਨੇ। ਇਹ ਐਲਬਰਟ ਦੂਆ ਨੂੰ ਨਾ ਅੱਜ ਤਾਈਂ ਕੋਈ ਖਰੀਦ ਸਕਿਆ ਤੇ ਨਾ ਖਰੀਦੂਗਾ। ਇੱਕੋ ਸ਼ਖਸ, ਇੱਕੋ ਆਤਮਾ ਜਿਹਨੇ ਖਰੀਦਿਆ, ਉਹ ਪ੍ਰਭੂ ਯੀਸੂ ਮਸੀਹ ਹੈ। ਮਸੀਹ ਭਾਈਚਾਰੇ ਦੇ ਲੋਕਾਂ ਨੂੰ ਗੱਲ ਕਹਿ ਰਿਹਾ, ਪ੍ਰਭੂ ਯੀਸੂ ਮਸੀਹ ਨੇ ਗੁਆਂਢੀਆਂ ਨੂੰ ਪਿਆਰ ਕਰਨ ਦੇ ਲਈ ਕਿਹਾ ਆ। ਜੇ ਜਤਿੰਦਰ ਗੌਰਵ ਵੀ ਕਿਤੇ ਚਲੇ ਗਿਆ, ਗੁੱਸਾ ਨਾ ਕਰੋ, ਅਸੀਂ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ, ਸਾਰਿਆਂ ਦਾ ਸਾਥ ਲੈ ਕੇ ਚੱਲਣਾ ਤੇ ਸਾਰਿਆਂ ਦਾ ਵਿਕਾਸ ਕਰਨਾ, ਕਿਉਂਕਿ ਪ੍ਰਭੂ ਯੀਸੂ ਮਸੀਹ ਧਰਮ ਬਦਲਣ ਨਹੀਂ ਆਏ, ਉਹ ਜੀਵਨ ਬਦਲਣ ਆਏ। ਉਹ ਜੀਵਨ ਬਦਲਣ ਆਏ ਤੇ ਨਾਲ ਹੀ ਸੋਚ ਬਦਲਣ ਆਏ, ਤਾਂ ਕਿ ਅਸੀਂ ਉਹਨਾਂ ਦੀਆਂ ਗੱਲਾਂ ਦੇ ਉੱਤੇ ਚੱਲੀਏ, ਨੇਕੀ ਨੂੰ ਪਿਆਰ ਕਰੀਏ, ਨੇਕੀ ਦੇ ਨਾਲ ਚੱਲੀਏ ਤੇ ਸੱਚਾਈ ਦੇ ਉੱਤੇ ਚੱਲੀਏ। ਇਸ ਲਈ ਕਿਸੇ ਨੂੰ ਦੋਸ਼ੀ ਨਾ ਠਹਿਰਾਓ। ਇਹ ਸਾਰੇ ਜਿੰਨੀਆਂ ਗੱਲਾਂ ਪੋਸਟਾਂ ਪੈਂਦੀਆਂ ਨੇ, ਇਹ ਏਜੰਸੀਆਂ ਦੀਆਂ ਪੋਸਟਾਂ ਨੇ। ਇਹ ਏਜੰਸੀਆਂ ਦੀਆਂ ਪੋਸਟਾਂ ਹੁੰਦੀਆਂ ਨੇ, ਐਲਬਰਟ ਮੰਦਰ ਚਲੇ ਗਿਆ, ਐਲਬਰਟ ਗੁਰੂ ਘਰ ਚਲੇ ਗਿਆ, ਐਲਬਰਟ ਮਜ਼ਾਰ ਤੇ ਚਲ ਗਿਆ, ਐਲਬਰਟ ਉੱਥੇ ਚਲੇ ਗਿਆ। ਪਰ ਇਹ ਏਜੰਸੀਆਂ ਉਦੋਂ ਕਿਉਂ ਨਹੀਂ ਪਾਉਂਦੀਆਂ ਜਦੋਂ ਸਾਡੇ ਸਿੱਖ ਭਰਾ ਚਰਚ ਆਉਂਦੇ ਨੇ, ਹਿੰਦੂ ਭਰਾ ਚਰਚ ਆਉਂਦੇ ਨੇ, ਮੁਸਲਿਮ ਭਰਾ ਚਰਚ ਆਉਂਦੇ ਨੇ, ਹੋਰ ਵਰਗਾਂ ਦੇ ਲੋਕ ਚਰਚ ਆਉਂਦੇ ਨੇ, ਉਦੋਂ ਕਿਉਂ ਨਹੀਂ ਪਾਉਂਦੇ? ਇਹ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਅੱਜ ਮੈਂ ਤੁਹਾਡੇ ਨਾਲ ਗੱਲ ਇਸੇ ਲਈ ਕਰਨੀ ਚਾਹੁੰਦਾ ਸੀ ਜੇ ਜਤਿੰਦਰ ਗੌਰਵ ਅੰਕੁਰ ਨਰੂਲਾ ਮਿਨਿਸਟਰੀ ਦਾ ਪ੍ਰਧਾਨ ਵਾਲਮੀਕ ਭਾਈਚਾਰੇ ਦੇ ਮੰਦਰ ਚਲੇ ਗਿਆ, ਫਿਰ ਕੀ ਹੋ ਗਿਆ? ਵਾਲਮੀਕ ਭਾਈਚਾਰੇ ਦੇ ਕਿੰਨੇ ਲੋਕ, ਲੱਖਾਂ ਲੋਕ ਚਰਚਾਂ ਦੇ ਵਿੱਚ ਆਉਂਦੇ ਨੇ, ਪ੍ਰਭੂ ਯੀਸੂ ਮਸੀਹ ਦੀ ਆਰਾਧਨਾ ਪ੍ਰਾਰਥਨਾ ਕਰਦੇ ਆ, ਉਦੋਂ ਕਿਉਂ ਨਹੀਂ ਅਸੀਂ ਇਤਰਾਜ਼ ਕਰਦੇ? ਇਸ ਲਈ ਨਾ ਇਦਾਂ ਕਰੋ, ਪ੍ਰਭੂ ਯੀਸੂ ਮਸੀਹ ਦੀ ਆਗਿਆ ਤੇ ਚੱਲੋ ਤੇ ਉਹਦੇ ਤੇ ਮੰਨੋ। ਇਸ ਲਈ ਮੈਂ ਲੁਧਿਆਣਾ ਵੈਸਟ ਕਨਸਟੀਚੁਐਂਸੀ ਨੂੰ ਖਾਸ ਕਰਕੇ ਕਹਿਣ ਲੱਗਿਆ ਕਿ ਐਲਬਰਟ ਦੂਆ ਨੂੰ ਨਾ ਅੱਜ ਤਾਈਂ ਕੋਈ ਖਰੀਦ ਸਕਿਆ ਤੇ ਨਾ ਖਰੀਦੂਗਾ। ਇੱਕੋ ਸ਼ਖਸ, ਇੱਕੋ ਆਤਮਾ ਜਿਹਨੇ ਖਰੀਦਿਆ, ਉਹ ਪ੍ਰਭੂ ਯੀਸੂ ਮਸੀਹ ਹੈ। ਮੈਂ ਉਹਨੂੰ ਆਪਣਾ ਆਪ ਉਹਨਾਂ ਨੂੰ ਵੇਚ ਚੁੱਕਿਆ ਹਾਂ ਤੇ ਹਮੇਸ਼ਾ ਉਹਨਾਂ ਤੇ ਰਹੂੰਗਾ। ਆਖਿਰ ਵਿੱਚ ਬਾਏ ਬਾਏ ਕਰਨ ਤੋਂ ਪਹਿਲਾਂ ਇੱਕ ਚਾਹਨਾ, ਕਮੈਂਟ ਵੀ ਲਿਖੋ, ਚੰਗੇ ਵੀ ਲਿਖੋ, ਮਾੜੇ ਵੀ ਲਿਖੋ, ਬੇਦਰਦੀ ਵੀ ਲਿਖੋ, ਦਰਦ ਵਾਲੇ ਵੀ ਲਿਖੋ, ਸ਼ਾਂਤੀ ਵਾਲੇ ਲਿਖੋ, ਪਿਆਰ ਵਾਲੇ ਲਿਖੋ।
ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰੋ ਤਾਂ ਕਿ ਪਤਾ ਲੱਗੇ ਲੋਕਾਂ ਨੂੰ 1,70,000 77,000 ਵੋਟਰ ਨੇ, ਤੇ ਉਹਨਾਂ ਨੂੰ ਪਤਾ ਲੱਗੇ ਐਲਬਰਟ ਦੂਆ ਨੂੰ ਉਹਦੀ ਕੌਮ ਕਿੰਨਾ ਪਿਆਰ ਕਰਦੀ ਹੈ, ਉਹਦੇ ਭਾਈਚਾਰੇ ਦੇ ਲੋਕ ਕਿੰਨਾ ਪਿਆਰ ਕਰਦੇ। ਜੇ ਐਲਬਰਟ ਦੂਆ ਉਹਨਾਂ ਨੂੰ ਪਿਆਰ ਕਰਦਾ ਹੈ ਤੇ ਉਹ ਕਿੰਨਾ ਪਿਆਰ ਕਰਦੇ। ਲੋਕਾਂ ਨੂੰ ਐ ਲੱਗਦਾ ਹੈ ਬਾਹਰੋਂ ਐਲਬਰਟ ਦੂਆ ਨੂੰ ਬਹੁਤ ਫੰਡ ਆਉਂਦੇ ਨੇ, ਪਰ ਅੱਜ ਤਾਈਂ ਕੋਈ ਤਾਂ ਕਵੇ ਵੀ ਐਲਬਰਟ ਦੂਆ ਨੂੰ ਇੰਨੇ ਫੰਡ ਭੇਜੇ ਨੇ, ਕਿਸੇ ਨੇ ਨਹੀਂ ਭੇਜਿਆ। ਪਰ ਇੱਕ ਬੰਦਾ ਆ ਜਿਹਨੇ ਪਿਛਲੇ ਕ੍ਰਿਸਮਸ ਤੇ ਫੰਡ ਭੇਜਿਆ ਸੀ, ਉਹ ਜਤਿੰਦਰ ਗੌਰਵ, 11,000 ਰੁਪਇਆ ਉਹਨੇ ਫੰਡ ਭੇਜਿਆ ਸੀ। ਮੈਂ ਉਹਦਾ, ਅੰਕੁਰ ਨਰੂਲਾ ਦਾ thank you ਆ, ਧੰਨਵਾਦੀ ਆ ਕਿ ਉਹਨਾਂ ਨੇ ਫੰਡ ਭੇਜਿਆ ਸੀ। ਅੱਜ ਵੀ ਲੋਕਾਂ ਨੇ ਬੜੀਆਂ ਗੱਲਾਂ ਕਰਨੀਆਂ, ਪਰ ਫੰਡ ਮੈਂ ਲੈਂਦਾ ਨਹੀਂ। ਪਰ ਉਹਨਾਂ ਨੇ ਆਪਣੇ ਆਪ ਆਪਣਾ ਇੱਕ ਰਿਪਰੈਜ਼ੈਂਟੇਟਿਵ ਭੇਜਿਆ ਜਿਹੜਾ ਕਹਿੰਦਾ ਨਹੀਂ ਪ੍ਰਧਾਨ ਜੀ ਇਹ ਜ਼ਰੂਰ ਲਗਾਓ। ਉਹ ਲਿਫਾਫਾ ਉੱਦਾਂ ਹੀ ਪਿਆ ਆ ਮੇਰੇ ਕੋਲ, ਜੇ ਉਹਨਾਂ ਦਾ ਦਿਲ ਕੀਤੇ ਕਿਤੇ ਵਾਪਸ ਲੈ ਜਾਣਾ ਲੈ ਜਾ ਸਕਦੇ ਆ, ਪਰ ਮੈਂ ਦੇਣਾ ਨਹੀਂ ਕਿਉਂਕਿ ਪ੍ਰਭੂ ਦੀ ਸੰਗਤ ਨੇ ਭੇਜਿਆ ਆ। ਇਸ ਲਈ ਪ੍ਰਭੂ ਦੀ ਸੰਗਤ ਦੇ ਲਈ, ਸੰਗਤ ਪ੍ਰਭੂ ਦੀ ਧਰਮ ਨਾਲ ਨਹੀਂ ਲਿੰਕ ਰੱਖਦੀ, ਉਹ ਮਨ ਨਾਲ ਲਿੰਕ ਰੱਖਦੀ ਹੈ। ਇਸ ਲਈ ਨਾ ਇਹ ਗੱਲਾਂ 'ਚ ਉਲਝੋ, ਸਭ ਨੂੰ ਪਿਆਰ ਕਰੋ। ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਅਸੀਂ,
ਇਹਦੇ ਨਾਲ ਨਹੀਂ ਚੱਲਣਾ।
ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਆਪਣੇ ਪੜੋਸੀ ਨੂੰ ਆਪਣੇ ਵਾਂਗ ਪਿਆਰ ਕਰੋ, ਤੇ ਪੜੋਸੀ ਦਾ ਧਰਮ ਨਹੀਂ ਦੱਸਿਆ। ਉਹਨਾਂ ਨੇ ਕਿਹਾ ਦਿਲ ਤੋਂ ਉਹਦੇ ਨਾਲ ਚੱਲੋ। ਲੋਕਾਂ ਦੇ ਦਿਮਾਗ ਨਾਲ ਨਹੀਂ ਅਸੀਂ ਚੱਲਣਾ, ਦਿਲ ਤੋਂ ਚੱਲਣਾ ਆ। ਮੇਰੇ ਪੰਜਾਬ ਦੇ ਮਸੀਹੀ ਲੋਕੋ, ਦਿਲ ਤੋਂ ਚੱਲੋ। ਮੈਨੂੰ ਵੋਟਾਂ ਨਾਲ ਕੋਈ ਮਤਲਬ ਨਹੀਂ, ਪਰ ਸਿਰਫ ਤੁਹਾਡੀ ਪ੍ਰੈਜ਼ੈਂਸ ਦਿਖਾਉਣ ਦੇ ਲਈ ਮੈਂ ਇਲੈਕਸ਼ਨਾਂ ਦੇ ਵਿੱਚ ਖੜਿਆ ਆ। ਬਹੁਤ ਧਨਾਢ ਲੋਕਾਂ ਨੇ ਮੇਰੇ ਲੋਕਾਂ ਨੂੰ ਦਬਕੇ ਮਾਰੇ, ਮੇਰੇ ਪੋਸਟਰ ਪਾੜੇ। ਮੈਂ ਚੀਕਾਂ ਨਹੀਂ ਮਾਰਦਾ, ਪਾੜ ਦੋ ਪੋਸਟਰ, ਮੇਰੀ ਮਿਹਨਤ ਹੈ। ਜਿੱਦਣ ਮੇਰੀ ਕਲੀਸਿਆ ਦੀ ਮਿਹਨਤ ਦਾ ਕੋਈ ਪੋਸਟਰ ਪਾੜੂ ਤਾਂ ਉਹਨੂੰ ਪਤਾ ਨਹੀਂ ਮੈਂ ਉਹਦਾ ਕੀ ਕੀ ਪਾੜੂ। ਇਹ ਐਲਬਰਟ ਦੂਆ ਆਇਆ, ਆਪਣੀ ਕੌਮ ਦੀ ਰਾਖੀ ਦੇ ਲਈ ਪ੍ਰਭੂ ਨੇ ਬੁਲਾਇਆ ਤੇ ਮੈਂ ਹਮੇਸ਼ਾ ਆਪਣੀ ਕੌਮ ਲਈ ਖੜਾ ਹਾਂ ਤੇ ਅੱਜ ਵੀ ਇਲੈਕਸ਼ਨ ਕੌਮ ਲਈ ਲੜ ਰਿਹਾ ਹਾਂ। ਕੌਮ ਕਿਹੜੀ ਦੱਬੀ ਕੁਚਲੀ ਹੋਈ, ਉਹ ਹਿੰਦੂ ਸਮਾਜ 'ਚ ਵੀ ਹੈ, ਉਹ ਸਿੱਖ 'ਚ ਵੀ ਹੈ, ਉਹ ਮੁਸਲਿਮ 'ਚ ਵੀ ਹੈ ਤੇ ਉਹ ਈਸਾਈ ਦੇ ਵਿੱਚ ਵੀ ਹੈ। Love you all, thank you. ਤੇ ਸਾਰੇ ਸ਼ੇਅਰ ਕਰੋ, ਕਮੈਂਟ ਕਰੋ, ਜੋ ਦਿਲ ਕਰਦਾ ਕਰੋ।